amritsar ਦੇ ਇੱਕ ਨਿੱਜੀ ਹੋਟਲ ਦੇ ਵਿੱਚ ਜਦੋਂ ਪੁਲਿਸ ਨੇ ਰੇਡ ਮਾਰੀ ਤਾਂ ਅੰਦਰਲਾ ਸੀਨ ਦੇਖ ਕੇ ਹੈਰਾਨ ਹੋ ਗਏ, ਕਿਵੇਂ ਇੱਥੇ ਇਹਨਾਂ ਦੇ ਵੱਲੋਂ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ। ਜੀ ਹਾਂ, ਦੱਸ ਦਈਏ ਕਿ amritsar ਪੁਲਿਸ ਨੂੰ ਸੂਚਨਾ ਮਿਲੀ ਕਿ ਹੋਟਲ ਦੇ ਵਿੱਚ ਦੇਹ ਵਪਾਰ ਦਾ ਧੰਦਾ ਬੜੇ ਧੜੱਲੇ ਦੇ ਨਾਲ ਕੀਤਾ ਜਾ ਰਿਹਾ, ਜਿਹਦੇ ਚੱਲਦੇ ਪੁਲਿਸ ਨੇ ਟੀਮ ਸਮੇਤ ਜਦੋਂ ਤਰਨਤਾਰਨ ਰੋਡ ਤੇ ਹੋਟਲਾਂ ਦੇ ਵਿੱਚ ਛਾਪਾ ਮਾਰਿਆ ਤਾਂ ਇੱਥੇ ਪੰਜ ਲੜਕੀਆਂ ਸਮੇਤ ਇੱਕ ਮੈਨੇਜਰ ਨੂੰ ਵੀ ਕਾਬੂ ਕੀਤਾ, ਜੋ ਕਿ ਹੋਟਲਾਂ ਦੇ ਵਿੱਚ ਮੁੰਡਿਆਂ ਨੂੰ ਸਰਵਿਸ ਦਿੰਦੇ ਸੀ ਅਤੇ ਰੇਟ ਰੱਖੇ ਹੋਏ ਸੀ ਤੇ ਨਾਲ ਹੀ AC ਕਮਰੇ ਵੀ ਪ੍ਰੋਵਾਈਡ ਕਰਵਾਏ ਜਾਂਦੇ ਸੀ, ਜਿਹਦੇ ਚੱਲਦੇ ਪੁਲਿਸ ਨੇ ਕਾਰਵਾਈ ਕੀਤੀ ਹੈ। ਇਸ ਦੇ ਨਾਲ ਹੀ ਥਾਣਾ ਬੀ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਬਲਜਿੰਦਰ ਸਿੰਘ ਨੇ ਕਿਹਾ ਕਿ ਗੁਰੂ ਨਗਰੀ ਦੇ ਵਿੱਚ ਕਿਸੇ ਨੂੰ ਵੀ ਗਲਤ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਦੇ ਚੱਲਦੇ ਉਹਨਾਂ ਕਿਹਾ ਕਿ ਪਿਛਲੇ ਕਾਫੀ ਸਮੇਂ ਤੋਂ ਗੈਰ ਕਾਨੂੰਨੀ ਤੌਰ ਤੇ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ ਅਤੇ ਸੂਚਨਾਵਾਂ ਦੇ ਆਧਾਰ ਤੇ ਪੁਲਿਸ ਨੇ ਹੋਟਲ ਤੇ ਛਾਪਾ ਮਾਰਿਆ ਤੇ ਮੌਕੇ ਤੇ ਪੰਜ ਲੜਕੀਆਂ ਸਮੇਤ ਹੋਟਲ ਮੈਨੇਜਰ ਨੂੰ ਵੀ ਕਾਬੂ ਕੀਤਾ। ਆਓ ਸੁਣਦੇ ਹਾਂ।
ਇਹ ਵਾਟਿਕਾ ਹੋਟਲ ਸੀ। ਇਮੋਰਲ ਐਕਟੀਵਿਟੀਜ਼ ਇੱਥੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਚੱਲ ਰਹੀਆਂ ਸੀ, ਉਹਦੇ ਸਬੰਧ 'ਚ ਇੱਥੇ ਜਿਹੜੀ ਰੇਡ ਕੀਤੀ ਗਈ ਹੈ। ਹਾਂਜੀ, ਮੌਕੇ ਤੇ ਜਿਹੜਾ ਬ- ਹੋਟਲ ਦਾ ਜਿਹੜਾ ਹੈਗਾ ਜਿਹੜਾ ਚਲਾ ਰਿਹਾ ਸੀ, ਇਹਦੇ ਨਾਲ ਪੰਜ ਜਿਹੜੀਆਂ ਨਾਲ ਲੇਡੀਜ਼ ਜਿਹੜੀਆਂ ਗ੍ਰਿਫਤਾਰ ਕੀਤੀਆਂ ਗਈਆਂ।
ਸਰ, ਮੌਕੇ ਤੇ ਕਿੰਨੀਆਂ ਕਿੰਨੇ ਮੁੰਡੇ ਤੇ ਸਰ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੋਂ ਇਹ ਕੰਮ ਕਰ ਰਹੇ ਸੀ ਇੱਥੇ?
ਇਹ ਸਾਰਾ ਜੀ ਅਜੇ ਅਸੀਂ ਆਏ ਹਾਂ, ਜਸਟ ਇਹਨੂੰ ਇਨਵੈਸਟੀਗੇਟ ਕਰਾਂਗੇ।
ਸਰ, ਪਬਲਿਕ ਪਬਲਿਕ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ
ਬਿਲਕੁਲ ਜੀ, ਪਿਛਲੇ ਇੱਕ ਹਫ਼ਤੇ ਦੌਰਾਨ ਤਿੰਨ ਚਾਰ ਹੋਟਲਾਂ 'ਚ ਅਸੀਂ ਇਮੋਰਲ ਐਕਟੀਵਿਟੀਜ਼ ਦਾ ਜਿਹੜਾ ਮੁਕੱਦਮਾ ਦਰਜ ਕਰ ਚੁੱਕੇ ਹਾਂ। ਸਾਰਿਆਂ ਨੂੰ ਸਖਤ ਤਾੜਨਾ ਹੈ ਵੀ ਇਹੋ ਜਿਹਾ ਗਲਤ ਧੰਦਾ ਜੇ ਕੋਈ ਹੋਟਲ ਵਾਲਾ ਸਾਡੇ ਏਰੀਏ 'ਚ ਕਰੇਗਾ, ਬਿਲਕੁਲ ਬਖਸ਼ਿਆ ਨਹੀਂ ਜਾਏਗਾ। ਬਿਲਕੁਲ ਲਗਾਤਾਰ ਛਾਪੇਮਾਰੀ ਹੋਏਗੀ, ਹਰ ਇੱਕ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਕਿਸੇ ਨੂੰ ਬਖਸ਼ਿਆ ਨਹੀਂ ਜਾਏਗਾ।
ਸਰ, ਪਬਲਿਕ ਵੱਲੋਂ ਕਿਹਾ ਜਾ ਰਿਹਾ ਕਿ ਇੱਧਰ ਪੁਲਿਸ ਆਂਦੀ ਸੀ ਪਹਿਲਾਂ, ਬਟ ਪੈਸੇ ਲੈ ਕੇ ਜਾਂਦੇ, ਵਾਪਸ ਚਲੀ ਜਾਂਦੀ ਸੀ।
ਦੇਖੋ ਜੀ, ਇਸ ਮੈਨੂੰ ਇਸ ਗੱਲ ਦਾ ਨਹੀਂ ਪਤਾ ਲੱਗਾ, ਅਸੀਂ ਜਦੋਂ ਆਏ ਹਾਂ ਸਾਰਿਆਂ ਤੇ ਸਖਤ ਤੋਂ ਸਖਤ ਕਾਰਵਾਈ ਹੋ ਰਹੀ ਹੈ।
ਖੈਰ, ਇਸ ਮਾਮਲੇ 'ਚ ਪੁਲਿਸ ਵੱਲੋਂ ਹੋਰ ਡੂੰਘਾਈ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ ਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਹੋਰ ਲੋਕ ਵੀ ਇਸ ਦੇਹ ਵਪਾਰ ਦੇ ਜਾਲ ਨਾਲ ਜੁੜੇ ਹੋ ਸਕਦੇ ਨੇ। ਪੁਲਿਸ ਨੇ ਆਮ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜੇ ਕਿਸੇ ਨੂੰ ਇਸ ਤਰ੍ਹਾਂ ਦੀ ਗਤੀਵਿਧੀ ਬਾਰੇ ਪਤਾ ਲੱਗਦਾ ਹੈ ਤਾਂ ਤੁਰੰਤ ਪੁਲਿਸ ਨੂੰ ਜਾਣਕਾਰੀ ਸਾਂਝੀ ਕੀਤੀ ਜਾਵੇ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।